ਸਤਿ ਸ੍ਰੀ ਅਕਾਲ ਵੀਰੇ ਸਾਰੇ ਮਿੱਤਰ ਪਿਆਰਿਆਂ, ਯਾਰਾਂ ਦੋਸਤਾਂ ਨੂੰ, ਮਾਤਾ ਬਜ਼ੁਰਗਾਂ ਨੂੰ। ਠੀਕ ਠਾਕ ਸਾਰੇ? ਦੁਆ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਅੱਛਾ, ਦੋ ਚਾਰ ਲਾਈਨਾਂ ਜੀ ਸੁਣੋ। ਵੈਸੇ ਸਾਰਿਆਂ ਨੂੰ ਪਤਾ ਈ, ਗੱਲਾਂ ਆਪਾਂ ਆਮ ਠਾਹ ਸੋਟਾ ਈ ਲਿਖਦੇ ਆਂ, ਕੋਈ ਡੂੰਘੀ ਗੱਲ ਨਹੀਂ ਲਿਖਦੇ ਗੇ। ਹਾਂ, ਸੁਣੋ ਜੀ। ਜਦੋਂ ਨੀਂਦ ਆਉਣਾ, ਧੁੱਪ ਹੋ ਛਾਂ ਨਹੀਂ ਓ ਦੇਖਣੀ, ਗਿੱਲੀ ਹੈ ਜਾਂ ਸੁੱਕੀ, ਤੂੰ ਛਾਂ ਨਹੀਂ ਓ ਦੇਖਣੀ। ਥੱਲੇ ਪੱਥਰ ਆ ਜਾਂ ਸੂਲਾਂ ਦਾ ਵਿਛਾਉਣਾ ਸੋਹਣਿਆ, ਜਦੋਂ ਨੀਂਦਰਾਂ ਨੇ ਆਉਣਾ ਈ ਆਉਣਾ ਸੋਹਣਿਆ। ਦੇਖਣਾ ਨਹੀਂ ਮਾਸ ਜਦੋਂ ਲੱਗੀ ਹੋਵੇ ਭੁੱਖ ਬਈ, ਦੇਖਦਾ ਨਹੀਂ ਬੰਦਾ ਮਾਸ ਲੱਗੀ ਹੋਵੇ ਭੁੱਖ ਬਈ, ਭੁੱਖ ਮੂਹਰੇ ਮਾਸ ਕਾਹਦਾ, ਲੈਂਦਾ ਨਾ ਕੋਈ ਪੁੱਛ ਬਈ। ਖਹਿੜਾ ਪੇਟ ਤੋਂ ਔਖਾ ਏ ਛਡਾਉਣਾ ਸੋਹਣਿਆ, ਕੱਚੀ ਪੱਕੀ ਕੀ ਭੁੱਖ ਨੂੰ ਮਿਟਾਉਣਾ ਸੋਹਣਿਆ, ਕੱਚੀ ਪੱਕੀ ਕੀ ਭੁੱਖ ਨੂੰ ਮਿਟਾਉਣਾ ਸੋਹਣਿਆ। ਮੌਤ ਕਦੇ ਦੇਖਦੀ ਨਾ ਉਮਰ ਓਏ ਬੰਦੇ ਦੀ, ਗਲ ਨਾਲ ਲਾਉਣੀ ਪੈਂਦੀ ਲਿਖੀ ਚੰਗੇ ਮੰਦੇ ਦੀ। ਸਾਡੀ ਜਿੰਦ ਈ ਮਿੱਟੀ ਦਾ ਖਿਲੌਣਾ ਸੋਹਣਿਆ, ਕਿਹੜਾ ਜਾਣੇ ਕਦ ਢੇਰ ਆਪਾਂ ਹੋਣਾ ਸੋਹਣਿਆ, ਕਿਹੜਾ ਜਾਣੇ ਕਦ ਢੇਰ ਆਪਾਂ ਹੋਣਾ ਸੋਹਣਿਆ। ਇਸ਼ਕ ਨਾ ਪੁੱਛਦਾ, ਇਸ਼ਕ ਨਾ ਪੁੱਛਦਾ ਏ ਕਿਸੇ ਦੀ ਕੋਈ ਜਾਤਾਂ ਨੂੰ, ਮਹਿਲਾਂ ਵਾਲੇ ਚੱਲ ਆਉਂਦੇ ਕੁੱਲੀਆਂ ਚ ਰਾਤਾਂ ਨੂੰ। ਸੌਦੇ ਦਿਲਾਂ ਦੇ ਆ ਜਿਹਦੇ ਨਾਲ ਲਾਉਣਾ ਸੋਹਣਿਆ, ਇੱਕ ਦੂਜੇ ਦੇ ਆਪਣਾ ਬਣਾਉਣਾ ਸੋਹਣਿਆ, ਇੱਕ ਦੂਜੇ ਨੂੰ ਈ ਆਪਣਾ ਬਣਾਉਣਾ ਸੋਹਣਿਆ। ਅੱਛਾ ਵੀਰੇ, ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਕੁਝ ਗੱਲਾਂ ਹੋਰ ਆ ਜੀ, ਸੁਣੋ। ਕੀ ਹੋ ਗਿਆ ਅੱਜ ਦਿਨ ਨੇ ਮਾੜੇ, ਕੱਲ੍ਹ ਨੂੰ ਚੰਗੇ ਵੀ ਨੇ ਆਉਣੇ। ਚੋਰੀ ਠੱਗੀ ਵਾਲੇ ਓਏ ਤੂੰ ਛੱਡ ਦੇ ਹਥਿਆਰ ਚਲਾਉਣੇ। ਕੀ ਪਤਾ ਏ ਲੇਖਾਂ ਦਾ ਓਏ ਲੈ ਕਿੱਧਰ ਨੂੰ ਜਾਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਓਏ ਸਿਆਣਾ। ਮਾੜੀ ਸੋਚ ਨਾ ਸੋਚੀਂ ਓਏ ਤੂੰ, ਨਾ ਨੀਤ ਰੱਖੀਂ ਤੂੰ ਮਾੜੀ। ਦਿਲ ਚੋਂ ਕੱਢ ਦੇ ਪਾਪਾਂ ਦੀ, ਤਕਦੀਰ ਬਦਲ ਜੂ ਸਾਰੀ। ਕਦਮ ਗੁਰੂ ਵੱਲ ਚੱਲੇਂਗਾ, ਉਹਨੇ ਚੱਲ ਕੇ ਸੌ ਏ ਆਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਤੂੰ ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਉਹਦੀ ਕਰਤੀ, ਇਹਦੀ ਕਰਤੀ, ਕਿਸੇ ਨਾਲ ਲੜ ਓਏ ਪੈਨਾ। ਮੁਫ਼ਤ ਦੀ ਮਿਲ ਜੇ ਪੀ ਕੇ ਉਹ ਜੂਏ ਨਸ਼ੇ ਵਾਲੇ ਕੋਲ ਬਹਿਨਾ। ਰੋਲਦਾ ਫਿਰੇ ਜਵਾਨੀ, ਬੀਤੇ ਵੇਲੇ ਨੂੰ ਪਛਤਾਣਾ ਏ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਜਿਨ੍ਹਾਂ ਨਾਲ ਓਏ ਯਾਰੀ ਤੇਰੀ, ਜਿਨ੍ਹਾਂ ਨਾਲ ਓਏ ਯਾਰੀ, ਸਿਰੇ ਦੇ ਵੈਲੀ ਸਾਰੇ। ਕੁਝ ਨਹੀਂ ਖੱਟਿਆ, ਕੁਝ ਨਹੀਂ ਪਾਇਆ, ਜਿੰਦ ਨਸ਼ੇ ਵਿੱਚ ਹਾਰੇ। ਕੋਟਲੇ ਰਹਿ ਕੇ ਮਾੜਾ ਬੋਲਦੇ, ਹਰ ਕੋਈ ਨਿਆਣਾ ਸਿਆਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਕਾਹਨੂੰ ਕਮਲਾ ਹੋਇਆ ਫਿਰਦਾ, ਬਣ ਜਾ ਯਾਰ ਸਿਆਣਾ। ਠੀਕ ਹੈ ਵੀਰੇ, thank you, ਮਿਹਰਬਾਨੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ, ਸਤਿ ਸ੍ਰੀ ਅਕਾਲ ਜੀ।